ਸੂਬੇ ਦੀ ਕਚਹਿਰੀ ਲੱਗਦੀ ਆ, ਸਾਹਿਬਜ਼ਾਦੇ ਸੂਬੇ ਦੀ ਕਚਹਿਰੀ ਵਿੱਚ ਜਾ ਜਾ ਕੇ ਗੱਜ ਕੇ ਫਤਿਹ ਬੁਲਾਉਂਦੇ ਨੇ। ਜਾਣ ਸਾਰ ਕਹਿ ਦਿੰਦੇ ਨੇ, ਵਾਹਿਗੁਰੂ ਜੀ ਕਾ, ਵਾਹਿਗੁਰੂ ਜੀ ਕੀ ਫਤਿਹ। ਸਾਨੂੰ ਸਿੱਖਿਆ ਉੱਥੇ ਜਾ ਕੇ ਗਰਜੇ ਨੇ ਜਿੱਥੇ ਜਵਾਬ ਦੇਣ ਵਾਲਾ ਵੀ ਕੋਈ ਨਹੀਂ। ਪਤਾ ਹੈ ਸਾਹਿਬਜ਼ਾਦਿਆਂ ਨੂੰ ਵੀ ਸਾਡੀ ਫਤਿਹ ਦਾ ਜਵਾਬ ਦੇਣਾ ਨਹੀਂ ਕਿਸੇ ਨੇ, ਤੇ ਅਸੀਂ ਸਿਖਾਈਏ ਨਾ ਬੱਚਿਆਂ ਨੂੰ, ਪੁੱਤ ਜਦੋਂ ਵੀ ਕਿਸੇ ਨੂੰ ਮਿਲਣਾ ਫਤਿਹ ਬੁਲਾਉਣੀ ਆ ਗੱਜ ਕੇ। ਉਹਨਾਂ ਨੇ ਉੱਥੇ ਵੀ ਬੁਲਾਈ ਹੈ ਜਿੱਥੇ ਸਾਰੇ ਦੁਸ਼ਮਣ ਨੇ, ਤੇ ਅਸੀਂ ਆਪਸ ਵਿੱਚ ਹੀ ਨਹੀਂ ਬੁਲਾਉਂਦੇ। ਨਾਲੇ ਇਹ ਤੇ ਯਾਦ ਰਹਿੰਦਾ ਵਾਹਿਗੁਰੂ ਜੀ ਕਾ ਖਾਲਸਾ ਵੀ ਵਾਹਿਗੁਰੂ ਦਾ ਤੇ ਫਤਿਹ ਵੀ।